ਉਹਨੇ ਆਖਿਆ, ਓ ਮਿੱਤਰੋ, ਮੱਸਾ ਮਰ ਗਿਆ ਏ, ਮੇਰੀ ਸੱਜੀ ਬਾਂਹ ਸੀ, ਇਹਨੂੰ ਦਫਨਾ ਦਿੱਤਾ ਜਾਣਾ। ਇਸ ਤਰ੍ਹਾਂ ਕਰੋ, ਇੱਕ ਸਿਪਾਹੀ ਇਹਦੇ ਮੂੰਹ ਤੋਂ ਕੱਪੜਾ ਲਾਹੋ, ਜਾਂਦੀ ਵਾਰ ਇਹਦਾ ਮੂੰਹ ਤੇ ਵੇਖ ਲਵਾਂ ਜਾਂਦੀ ਵਾਰ। ਸਿਪਾਹੀ ਹੌਲੀ ਜਿਹੀ ਆਂਹਦਾ, ਨਾਜ਼ਮ ਸਾਹਿਬ, ਮੂੰਹ ਤੇ ਨਾਲ ਹੀ ਹੈ, ਨਹੀਂ, ਲਾਹ ਕੇ ਲੈ ਗਏ ਖਾਲਸੇ ਲਾਹ ਕੇ। ਏਡੀ ਵੱਡੀ ਵਡਿਆਈ, ਬੰਦਾ ਮਾਰਨਾ ਸਖਤ ਪਹਿਰਿਆਂ ਹੇਠਾਂ ਚ ਉਹਦਾ ਸਿਰ ਲਾਹ ਕੇ ਨੇਜੇ ਤੇ ਟੰਗ ਜਾਣਾ, ਕਿਤੇ ਕੋਈ ਛੋਟੀ ਜਿਹੀ ਗੱਲ ਥੋੜ੍ਹਾ। ਪਹਿਲਾਂ ਆਪਣੇ ਆਪ ਨੂੰ ਮਾਰ ਕੇ ਬੰਦਾ ਤੁਰਦਾ, ਮਾਰ ਕੇ। ਉਹਨੇ ਆਖਿਆ, ਇਸ ਤਰ੍ਹਾਂ ਕਰੋ, ਚਾਰ ਚੁਫੇਰੇ ਦੇ ਟੌਟ ਇਕੱਠੇ ਕਰੋ, ਪਤਾ ਕਰੋ ਵੀ ਚੌਧਰੀ ਮੱਸਾ ਮਾਰਿਆ ਕਿਹਨੇ। ਆਖਰਕਾਰ ਟੌਟ ਇਕੱਠੇ ਕਰ ਲਏ ਗਏ। ਜਿੱਥੇ ਸਾਡੇ ਮਾਝੇ ਵਿੱਚ ਮਰਦਾਂ ਦਾ ਕੋਈ ਘਾਟਾ ਨਹੀਂ ਨਾ, ਉੱਥੇ ਟੌਟਾਂ ਦਾ ਵੀ ਕੋਈ ਘਾਟਾ ਨਹੀਂ, ਗਦਾਰਾਂ ਦਾ ਵੀ ਕੋਈ ਘਾਟਾ ਨਹੀਂ। ਜਦੋਂ ਸਾਨੂੰ ਮਾਰਿਆ ਨਾ, ਸਾਡੇ ਗਦਾਰਾਂ ਨੇ ਮਾਰਿਆ। ਜਦੋਂ ਅਸੀਂ ਨਾ ਤੋਪਾਂ ਕੋਲੋਂ ਮਰੇ, ਨਾ ਰਾਈਫਲਾਂ ਕੋਲੋਂ ਮਰੇ, ਕਿਸੇ ਕੋਲੋਂ ਅਸੀਂ ਨਹੀਂ ਮਰੇ। ਜਦੋਂ ਸਾਡਾ ਨੁਕਸਾਨ ਕਰਾਇਆ, ਭਾਵੇਂ ਉਹ 84 ਹੋਵੇ, ਭਾਵੇਂ 47 ਹੋਵੇ, ਭਾਵੇਂ ਮੁਹਿੰਮਾਂ ਹੋਣ, ਇਹਨਾਂ ਗਦਾਰਾਂ ਦੀ ਵਜ੍ਹਾ ਕਾਰਨ ਸਾਨੂੰ ਆਹ ਦਿਨ ਵੇਖਣੇ ਪਏ।